ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਔਰ ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਹੈ ਜੀ, ਇੰਸਟਾਗ੍ਰਾਮ ਤੇ ਵੀ ਆਪਣੇ ਚੈਨਲ ਨੂੰ ਫੋਲੋ ਕਰੋ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਰਹਿਣਗੇ ਜੀ, ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ, ਨਾਲ ਕਾਟਨ ਹੀ ਦੁਪੱਟਾ ਲੈ ਕੇ ਆਏ ਹਾਂ। ਆਪਣੇ ਜਿਹੜੇ ਸੂਟ ਰਹਿਣਗੇ ਜੀ, ਕਾਟਨ ਦੇ ਸੂਟ ਦੁਪੱਟਾ ਰਹਿਣਗੇ। ਜਿਹੜਾ ਆਪਣਾ ਪਹਿਲਾ ਸੂਟ ਹੈ ਜੀ, ਸਭ ਤੋਂ ਪਹਿਲਾ ਸੂਟ ਹੈ ਜੀ ਆਪਣਾ ਮਹਿਰੂਨ ਕਲਰ ਦਾ ਸੂਟ ਹੈ ਔਰ ਲੈਂਥ ਦਾ ਇਹਨਾਂ ਦਾ ਕੋਈ ਇਸ਼ੂ ਨਹੀਂ ਹੈ ਜੀ। ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ, ਲੈਂਥ ਦਾ ਕੋਈ ਵੀ ਇਸ਼ੂ ਨਹੀਂ ਹੈ। ਲੈਂਥ ਤੁਸੀਂ ਆਰਾਮ ਨਾਲ ਇਹਦੀ 46, 47, 8 ਤੱਕ ਲੈਂਥ ਤਿਆਰ ਹੋਏਗੀ ਜੀ। ਨੈਕ ਲਾਈਨ ਦਿੱਤੀ ਹੋਈ ਜੀ, ਨੈਕ ਤੇ ਪੱਟੀ ਦਿੱਤੀ ਹੋਈ ਹੈ। ਪੱਟੀ ਦੇਖ ਸਕਦੇ ਹੋ ਤੁਸੀਂ, ਸਾਰੀ ਹੈਂਡ ਵਰਕ ਦੀ ਬਣੀ ਹੋਈ ਹੈ ਜੀ। ਹੈਂਡ ਦਾ ਕੰਮ ਹੋਇਆ ਜੀ, ਹੈਂਡ ਟੱਚ ਹੈ ਜੀ। ਪੱਟੀ ਦੇ ਉੱਤੇ ਹੈਂਡ ਦਾ ਕੰਮ ਹੋਇਆ ਜੀ। ਦੇਖੋ ਸਾਰੇ ਜਿਹੜੇ ਮਤਲਬ ਕਿ ਨਗ ਲੱਗੇ ਵੇ ਆ ਆਪਣਾ, ਸੌਰੀ, ਪਾਈਪਾਂ ਜੀਆਂ, ਸਾਰਾ ਕਟਦਾਨਾ ਵਗੈਰਾ ਸਾਰਾ ਕੱਟ ਇਹਨਾਂ ਦਾ ਵਰਕ ਹੋਇਆ ਹੋਇਆ ਜੀ, ਜਿਹੜਾ ਪੱਟੀ ਦੇ ਉੱਤੇ ਹੋਇਆ ਹੋਇਆ। ਜਿਹੜਾ ਸੂਟ ਦਾ ਸਟੱਫ ਰਹੇਗਾ ਜੀ, ਪਿਓਰ ਕਾਟਨ ਹੈ, ਬਿਲਕੁਲ ਪਿਓਰ ਕਾਟਨ ਸੂਟ ਦਾ ਸਟੱਫ ਰਹੇਗਾ। ਇਹ ਹੈਗਾ ਜੀ ਇਹਦਾ ਸ਼ਰਟ ਪੀਸ ਔਰ ਜਿਹੜੀ ਇਹਦੀ ਬਾਟਮ ਰਹੇਗੀ, ਉਹ ਰਹੇਗੀ ਲਾਈਨਿੰਗ ਜੀ, ਲਾਈਨਿੰਗ ਰਹੇਗੀ ਇਹਦੀ ਬਾਟਮ। ਬਾਟਮ ਤੇ ਇਹਦਾ ਜਿਹੜਾ ਦੁਪੱਟਾ ਰਹੇਗਾ ਜੀ, ਪਿਓਰ ਕਾਟਨ ਮਲਮਲ ਦਾ ਦੁਪੱਟਾ ਹੈ ਜੀ, ਪਿਓਰ ਕਾਟਨ ਮਲਮਲ ਦਾ ਦੁਪੱਟਾ ਹੈ ਜੀ। ਦੁਪੱਟਾ ਹੈਗਾ ਪੂਰਾ ਖੁੱਲਾ ਡੁੱਲਾ, ਜਿੱਦਾਂ ਮਰਜ਼ੀ ਤੁਸੀਂ ਬੁੱਕਲ ਮਾਰ ਸਕਦੇ ਹੋ। ਔਰ ਦੁਪੱਟੇ ਦੇ ਸਾਈਡ ਤੇ ਦੇਖੋ ਲੇਸ ਵੀ ਲੱਗੀ ਹੋਈ ਹੈ ਜੀ, ਹੁੰਮਣ ਜੇ ਲੱਗੇ ਵੀ ਆ। ਦੁਪੱਟੇ ਦੇ ਸਾਈਡ ਤੇ ਲੇਸ ਵੀ ਲੱਗੀ ਹੋਈ ਹੈ। ਦੁਪੱਟੇ ਦਾ ਵਰ, ਲੈਂਥ, ਵਿਡਥ ਬਹੁਤ ਖੁੱਲੀ ਹੈ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ ਦੁਪੱਟੇ ਨੂੰ। ਦੁਪੱਟਾ ਬਹੁਤ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਹੈ ਜੀ। ਕਾਟਨ ਮਲਮਲ ਦਾ ਦੁਪੱਟਾ ਰਹੇਗਾ ਜੀ, ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਦੀ ਬਾਟਮ ਦੇ ਨਾਲ। ਪ੍ਰਿੰਟ ਔਰ ਕਲਰ ਇਹਦੇ ਵਿੱਚ ਬਹੁਤ ਹੀ ਸੋਹਣੇ ਨੇ ਜੀ, ਬੜੇ ਸੋਹਣੇ ਪ੍ਰਿੰਟ ਔਰ ਕਲਰ ਨੇ ਜਿਹੜੇ ਇਹਦੇ ਇਸ ਚਾਰਟ ਦੇ ਵਿੱਚ ਆਏ ਨੇ। ਔਰ ਰੇਟ ਹੈਗਾ ਜੀ ਇਹਦਾ 765 ਰੁਪਏ। 765 ਰੁਪਏ ਦਾ ਇਹ ਤੁਹਾਨੂੰ ਸੂਟ ਮਿਲੇਗਾ ਜੀ, 765 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਆਏ ਨੇ ਜੀ। ਫਸਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ ਮਹਿਰੂਨ, ਮਹਿਰੂਨ ਕਲਰ ਦੇ ਨੀਚੇ ਇਹਦੇ ਜਿਹੜੀ ਬਾਰਡਰ ਵੀ ਬਣਿਆ ਹੋਇਆ ਜੀ ਘੇਰੇ ਦੇ ਉੱਤੇ। ਘੇਰੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਨਾਲ ਬਾਰਡਰ ਦੀ ਡਿਜ਼ਾਈਨਿੰਗ ਵੀ ਹੈ ਜੀ, ਬਾਰਡਰ ਵੀ ਬਣਿਆ ਹੋਇਆ ਘੇਰੇ ਉੱਤੇ, ਬਾਰਡਰ ਵੀ ਬਹੁਤ ਸੋਹਣਾ ਬਣਾਇਆ ਜੀ। ਠੀਕ ਹੈ, ਇਹ ਬਾਰਡਰ ਨੂੰ ਮਤਲਬ ਤੁਸੀਂ ਕੱਟ ਕੇ ਉੱਪਰ ਨੀਚੇ ਕਰ ਸਕਦੇ ਹੋ, ਨੈਕ ਪੱਟੀ ਨੂੰ ਵੀ ਕੱਟ ਕੇ ਉੱਪਰ ਨੀਚੇ ਕਰ ਸਕਦੇ ਹੋ ਆਪਣੀ ਲੈਂਥ ਵਿਡਥ ਦੇ ਅਕੋਰਡਿੰਗ। ਸਾਈਡ ਤੇ ਇਹਦਾ ਬਾਜੂ ਦਾ ਕੱਪੜਾ ਹੈ ਜੀ। ਨੈਕਸਟ ਜਿਹੜਾ ਇਹਦਾ ਕਲਰ ਹੈ ਜੀ ਆਪਣੇ ਕੋਲੇ ਹੈਗਾ ਬਲੂ, ਬਹੁਤ ਸੋਹਣਾ ਬਲੂ ਕਲਰ ਹੈ ਜੀ, ਬੜਾ ਸੋਹਣਾ ਕਲਰ ਰਹਿਣ ਵਾਲਾ ਹੈ ਜੀ ਬਲੂ ਟੋਨ ਦੇ ਵਿੱਚ। ਜਿਹੜਾ ਇਹ ਕਲਰ ਹੈ ਇੰਨਾ ਸੋਹਣਾ ਹੈ, ਗਰਮੀ ਦੇ ਵਿੱਚ ਬਹੁਤ ਸੋਹਣਾ ਲੱਗੇਗਾ ਜੀ ਇਹ। ਨੈਕ ਲਾਈਨ ਜਿਹੜੀ ਬਣੀ ਹੈ, ਨੈਕ ਪੱਟੀ ਦਿੱਤੀ ਵੀ ਹੈ, ਪੱਟੀ ਉਧੇੜ ਕੇ ਉੱਤੇ ਨੀਚੇ ਤੁਸੀਂ ਕਰ ਸਕਦੇ ਹੋ, ਵੱਡੇ ਵੱਖੇ ਨਾਲ ਲੱਗੀ ਵੀ ਹੈ। ਔਰ ਪੱਟੀ ਦੇ ਉੱਤੇ ਕਤਦਾਨਾ, ਮੋਟੀ, ਸੌਰੀ, ਮੋਤੀ, ਸਤਾਰਾ, ਸਿੱਪੀ, ਕਟਦਾਨਾ, ਸਾਰੇ ਕਾਸੇ ਦਾ ਹੀ ਵਰਕ ਕੀਤਾ ਹੋਇਆ ਇਹਦੇ ਉੱਤੇ ਲੱਗੇ ਹੋਏ ਨੇ ਜਿਹੜੇ। ਨੀਚੇ ਜਿਹੜੀ ਘੇਰਾ ਪੱਟੀ ਦਿੱਤੀ ਹੋਈ ਹੈ ਜੀ, ਉਸ ਦੇ ਉੱਤੇ ਵੀ ਦੇਖੋ ਤੁਸੀਂ ਡਿਜ਼ਾਈਨ ਬਣਿਆ ਹੋਇਆ। ਜਿਹੜੀ ਇਹਦੀ ਬਾਟਮ ਰਹੇਗੀ, ਉਹ ਰਹੇਗੀ ਲਾਈਨਿੰਗ।
ਔਰ ਜਿਹੜਾ ਦੁਪੱਟਾ ਰਹੇਗਾ, ਦੁਪੱਟੇ ਦਾ ਡਿਜ਼ਾਈਨ ਸਾਰਿਆਂ ਦਾ ਸੇਮ ਹੀ ਰਹਿਣ ਵਾਲਾ ਹੈ ਜੀ। ਮੈਂਨੇ ਇੱਕ ਦੁਪੱਟਾ ਪਹਿਲਾਂ ਮਹਿਰੂਨ ਖੋਲਿਆ ਜੀ, ਸੈਕਿੰਡ ਦੁਪੱਟਾ ਜਿਹੜਾ ਇਹਦਾ ਬਲੂ ਕਲਰ ਦਾ, ਦੁਪੱਟੇ ਦਾ ਡਿਜ਼ਾਈਨ ਵੀ ਸੇਮ ਰਹੇਗਾ ਜੀ। ਕਾਟਨ ਮਲਮਲ ਦਾ ਦੁਪੱਟਾ ਰਹੇਗਾ ਔਰ ਨੀਚੇ ਜਿਹੜੇ ਦੁਪੱਟੇ ਦੇ ਨੀਚੇ ਤੇ ਫੁੰਮਣ ਵਾਲੀ ਲੈਸ ਲੱਗੀ ਵੀ ਹੈ, ਲਟਕਣ ਜਿਹੇ ਲੱਗੇ ਹੋਏ ਜੀ, ਲੱਡੂਆਂ ਜਿਹੇ ਵਾਲੀ ਲੈਸ ਲੱਗੀ ਹੈ ਬੜੀ ਸੋਹਣੀ। ਰੇਟ ਰਹੇਗਾ ਜੀ ਇਹਦਾ 765 ਰੁਪਏ। ਸੂਟ ਦਾ ਰੇਟ ਹੈ ਜੀ 765। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਕੱਪੜਾ ਹੈਗਾ ਪਿਓਰ ਕਾਟਨ। ਨੈਕਸਟ ਜਿਹੜਾ ਇਹਦਾ ਕਲਰ ਹੈ ਜੀ ਬਲੈਕ, ਬਲੈਕ ਕਲਰ ਹੈ ਜੀ। ਅੱਜ ਕੱਲ ਕਾਫੀ ਟ੍ਰੈਂਡ ਹੈ ਜੀ, ਬਲੈਕ ਕਲਰ ਦੀ ਬਹੁਤ ਡਿਮਾਂਡ ਆਉਂਦੀ, ਸਾਡੇ ਕੋਲ ਇੰਨੀ ਡਿਮਾਂਡ ਹੈ ਜੀ, ਪ੍ਰਿੰਟ ਦੇ ਵਿੱਚ ਵੀ ਬਲੈਕ ਚਾਹੀਦਾ ਤੇ ਕਾਟਨ ਦੇ ਸੂਟ ਜਿਵੇਂ ਚਾਹੀਦੇ ਨੇ ਜੀ ਆਪਾਂ, ਬਲੈਕ ਕਲਰ ਦੇ ਵਿੱਚ ਕਾਫੀ ਡਿਮਾਂਡ ਆਉਂਦੀ ਹੈ ਜੀ। ਪ੍ਰਿੰਟ ਵੀ ਸਾਰੇ ਮਤਲਬ ਲੋਕ ਮੰਗਦੇ ਆ ਜੀ ਵੀ ਬਲੈਕ ਕਲਰ ਦੇ ਵਿੱਚ ਪ੍ਰਿੰਟ ਲੈ ਕੇ ਆਓ। ਪਿਓਰ ਕਾਟਨ ਦਾ ਸੂਟ ਰਹੇਗਾ ਜੀ, ਪਿਓਰ ਕਾਟਨ ਦੀ ਹੀ ਬਾਟਮ ਰਹੇਗੀ ਔਰ ਨਾਲ ਕਾਟਨ ਮਲਮਲ ਦਾ ਰਹੇਗਾ ਦੁਪੱਟਾ। ਨੈਕ ਪੱਟੀ ਜਿਹੜੀ ਬਣੀ ਹੈ ਉਹ ਵੀ ਬਹੁਤ ਸੋਹਣੀ ਬਣੀ ਹੋਈ ਹੈ ਔਰ ਜਿਹੜੀ ਘੇਰਾ ਪੱਟੀ ਬਣੀ ਹੈ ਉਹ ਵੀ ਬਹੁਤ ਸੋਹਣੀ ਪੱਟੀ ਬਣੀ ਹੈ। ਇੱਕ ਹੋਰ ਹੈ ਜੀ, ਇਹਦਾ ਪ੍ਰਿੰਟ ਇਦਾਂ ਦਾ ਨਹੀਂ ਹੈ ਕਿ ਪ੍ਰਿੰਟ ਇਹਦਾ ਲਹਿ ਜਾਏਗਾ, ਕੋਈ ਇਹੋ ਜਿਹਾ ਪ੍ਰਿੰਟ ਨਹੀਂ ਹੈ ਜੀ। ਨੀਚੇ ਵੀ ਓਨਾ ਹੀ ਪ੍ਰਿੰਟ ਹੈ ਜਿੰਨਾ ਉੱਪਰ ਹੈ। ਇਹਦੇ ਸਿੱਧੇ ਪਾਸੇ ਜਿਹੜਾ ਪ੍ਰਿੰਟ ਹੈ ਜੀ, ਬੈਕ ਪਾਸੇ ਵੀ ਓਨਾ ਹੀ ਦਿਖਾਈ ਦਿੰਦਾ ਕੱਪੜੇ ਦੇ ਉੱਤੇ। ਇਹ ਉਹ ਵਾਲਾ ਪ੍ਰਿੰਟ ਨਹੀਂ ਹੈ ਜੀ ਜਿਹੜਾ ਧੋਣ ਤੋਂ ਬਾਅਦ ਲਹਿ ਜਾਏਗਾ, ਇਦਾਂ ਦਾ ਕੋਈ ਇਸ਼ੂ ਨਹੀਂ ਆਏਗਾ। ਕੱਪੜੇ ਦੀ ਆਪਣੀ ਫੁੱਲ ਗਰੰਟੀ ਹੈ ਜੀ। 765 ਰੁਪਏ ਦਾ ਰੇਟ ਰਹਿਣ ਵਾਲਾ ਹੈ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਰਹੇਗਾ ਜੀ ਮਹਿੰਦੀ, ਮਹਿੰਦੀ ਸ਼ੇਡ ਰਹੇਗਾ ਜੀ। ਬਾਟਮ ਰਹੇਗੀ ਲਾਈਨਾਂ ਵਾਲੀ, ਨਾਲ ਰਹੇਗਾ ਕਾਟਨ ਮਲਮਲ ਦਾ ਦੁਪੱਟਾ। ਇਹਦੇ ਸਾਰੇ ਕਲਰ ਬਹੁਤ ਸੋਹਣੇ ਨੇ ਜੀ। ਗਰਮੀ ਦੇ ਵਿੱਚ ਦੇਖੋ ਹਨਾ, ਆਪਾਂ ਨੂੰ ਕਾਟਨ ਦੇ ਸੂਟ ਚਾਹੀਦੇ ਹੁੰਦੇ ਨੇ ਜੀ, ਹਰ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਹੁੰਦੀ ਹੈ। ਅੱਜ ਆਪਾਂ ਸਪੈਸ਼ਲ ਤੁਹਾਡੇ ਲਈ ਕਾਟਨ ਦੁਪੱਟੇ ਵਾਲੇ ਸੂਟ ਲੈ ਕੇ ਆਏ ਹਾਂ। ਇਹ ਸੂਟ ਐਦਾਂ ਦੇ ਨਹੀਂ ਹੈਗੇ ਜੀ ਆਪਾਂ ਵੀ ਜਿਵੇਂ ਇੱਕ ਵਾਰੀ ਪਾਏ ਤੇ ਉਸ ਤੋਂ ਬਾਅਦ ਪਾਉਣ ਲਾਇਕ ਨਹੀਂ ਰਹਿੰਦੇ। ਜਿਵੇਂ ਮਰਜ਼ੀ ਤੁਸੀਂ ਪਾਓ ਜੀ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈ। ਸੂਟ ਨੂੰ ਜਿਵੇਂ ਮਰਜ਼ੀ ਵੇਅਰ ਕਰੋ, ਪੂਰੀ ਗਰਮੀ ਦੇ ਵਿੱਚ ਆਰਾਮਦਾਇਕ, ਪਾਉਣ ਲਈ ਆਰਾਮਦਾਇਕ ਜਿਹਾ ਕੱਪੜਾ ਹੈ ਜੀ ਇਹ। ਵਿਦਆਊਟ ਲਾਈਨਿੰਗ ਬੇਸ ਹੈ। ਚਾਰ ਇਹਦੇ ਵਿੱਚ ਕਲਰ ਨੇਗੇ ਜੀ, ਮਹਿੰਦੀ ਹੈ ਜੀ, ਬਲੈਕ, ਬਲੂ ਔਰ ਮਹਿਰੂਨ, ਚਾਰ ਹੀ ਕਲਰ ਨੇ। ਗਰਲਿਸ਼ ਜਿਹਾ ਕਨਸੈਪਟ ਹੈ ਜੀ, ਜੋ ਮਰਜ਼ੀ ਪਹਿਨੋ ਤੁਸੀਂ, ਜਿਵੇਂ ਮਰਜ਼ੀ ਪਾਓ, office wear, daily routine wear, ਜਿਵੇਂ ਮਰਜ਼ੀ ਪਾਓ, ਬਹੁਤ ਸੋਹਣੇ ਸੂਟ ਲੱਗਣ ਵਾਲੇ ਨੇ ਜੀ ਇਹ। ਸਟਿਚ ਕਰਵਾ ਕੇ ਬਹੁਤ ਸੋਹਣੀ ਲੁੱਕ ਆਊਗੀ ਜੀ ਸੂਟ ਦੀ। ਚਾਰ ਇਹਦੇ ਵਿੱਚ ਕਲਰ ਨੇ, ਚਾਰੋਂ ਇੱਕ ਤੋਂ ਇੱਕ ਵੱਧ ਕੇ ਰੰਗ ਨੇ ਜੀ। ਕਾਟਨ ਮਲਮਲ ਦਾ ਨਾਲ ਇਹਨਾਂ ਦੇ ਦੁਪੱਟਾ ਹੈ। ਕਾਵਿਆ ਕਰਾਚੀ ਦੇ ਇਹ ਪੀਸ ਨੇ ਜੀ ਔਰ ਰੇਟ ਰਹਿਣ ਵਾਲਾ ਜੀ 765 ਰੁਪਏ। 765 ਰੁਪਏ ਦੇ ਵਿੱਚ ਤੁਸੀਂ ਆਪਣਾ ਸੂਟ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਔਰ ਮੇਰਾ ਨੀਚੇ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਜੀ, ਵੀਡੀਓ ਦੇ ਵਿੱਚ ਸੂਟ ਵੇਖੀ ਜਾਓ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੀ ਜਾਓ ਜੀ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।